ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
All teachers, can you please handle this?
ਨਾਲ ਨਾਲ ਭੇਜ ਉਹਨੂੰ ਨਾਲ ਨਾਲ।
ਨਹੀਂ ਜੀ, ਇਹ ਲਾਈਵ ਜਾਏਗੀ, ਸਿੱਧੀ ਲਾਈਵ ਜਾਏਗੀ, ਸਕੂਲ ਦਾ ਜਲੂਸ ਨਿਕਲੇਗਾ।
ਲਾਈਵ ਦੀ ਲਾਈਵ ਜਾਏਗੀ, ਸੀਡੀ ਨਿਊਜ਼
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੱਲ੍ਹ ਬੱਚਿਆਂ ਦੇ ਐਗਜ਼ਾਮਸ ਚੱਲ ਰਹੇ ਨੇ ਤੇ ਪੇਪਰਾਂ ਦੇ ਚੱਲਦਿਆਂ ਬਹੁਤ ਸਾਰੇ ਪ੍ਰਾਈਵੇਟ ਅਦਾਰੇ, ਪ੍ਰਾਈਵੇਟ ਸਕੂਲਸ ਅਜਿਹੇ ਨੇ ਜੋ ਫੀਸ ਨਾ ਭਰੇ ਜਾਣ ਕਰਕੇ ਬੱਚਿਆਂ ਨੂੰ ਪੇਪਰਾਂ ਦੇ ਵਿੱਚ ਬੈਠਣ ਨਹੀਂ ਦੇ ਰਹੇ। ਇੱਕ ਅਜਿਹਾ ਹੀ ਮਾਮਲਾ ਪਟਿਆਲੇ ਦੇ ਵਿੱਚ ਸਾਹਮਣੇ ਆਇਆ ਮਾਊਂਟ ਲਿਟਰਾ ਜ਼ੀ ਸਕੂਲ ਦੇ ਵਿੱਚੋਂ, ਜਿੱਥੇ ਇੱਕ ਬੱਚੀ ਨੂੰ ਪੇਪਰ ਦੇਣ ਲਈ ਸਿਰਫ ਇਸ ਕਰਕੇ ਮਨਾ ਕਰ ਦਿੱਤਾ ਗਿਆ, ਉਸ ਦੇ ਹੱਥੋਂ ਸ਼ੀਟ ਖੋਹ ਕੇ ਉਸ ਨੂੰ ਬਾਹਰ ਕੱਢ ਦਿੱਤਾ ਗਿਆ ਕਿਉਂਕਿ ਉਸ ਦੇ ਪਰਿਵਾਰ ਵੱਲੋਂ ਉਸ ਦੀ ਫੀਸ ਨਹੀਂ ਸੀ ਭਰੀ ਗਈ। ਉਸ ਤੋਂ ਬਾਅਦ ਪਰਿਵਾਰ ਨੇ ਸਕੂਲ ਦੇ ਵਿੱਚ ਪਹੁੰਚ ਕੇ ਬਹੁਤ ਹੰਗਾਮਾ ਕੀਤਾ। ਆਓ ਪਹਿਲਾਂ ਇਹ ਵੀਡੀਓ ਵੇਖਦੇ ਹਾਂ, ਉਸ ਤੋਂ ਬਾਅਦ ਬਾਕੀ ਦੀ ਗੱਲ ਕਰਦੇ ਹਾਂ।
All right, all teachers, can you please handle this?
Handle ਕੀਤੀ ਮੈਡਮ, ਮੈਂ you.
This child has not throughout the year.
Please sit here.
What do you want me to do?
ਨਾਲ ਨਾਲ ਭੇਜ ਉਹਨੂੰ ਨਾਲ ਨਾਲ।
ਨਹੀਂ ਜੀ, ਇਹ ਲਾਈਵ ਜਾਏਗੀ, ਸਿੱਧੀ ਲਾਈਵ ਜਾਏਗੀ, ਸਕੂਲ ਦਾ ਜਲੂਸ ਨਿਕਲੇਗਾ।
ਲਾਈਵ ਦੀ ਲਾਈਵ ਜਾਏਗੀ, ਸੀਡੀ ਨਿਊਜ਼
ਮੇਰੇ ਬੱਚੇ ਦਾ ਐਲੀਗੇਸ਼ਨ ਲਗਾਇਆ ਗਿਆ।
ਪੀਟੀਸੀ ਨਿਊਜ਼ ਚ ਜਾਏਗਾ ਸਾਰਾ ਹੁਣੇ ਦਸ ਮਿੰਟ ਚ।
ਮੈਮ, ਆਰਾਮ ਨਾਲ ਗੱਲ ਕਰ ਲਓ।
ਆਰਾਮ ਨਾਲ ਗੱਲ ਕਰਕੇ ਮੰਗ ਗਿਆ।
ਕੀ ਆਰਾਮ ਨਾਲ ਗੱਲ ਕਰੀਏ?
ਤੁਸੀਂ ਉੱਚੀ ਕਿਉਂ ਬੋਲ ਰਹੇ ਹੋ?
ਉੱਚੀ ਆ, ਚਾਰ ਦਿਨ ਹੋ ਗਏ ਨੇ, ਬੱਚੇ ਦੀ ਹਾਲਤ ਕਿਉਂ ਕਰਤੀ?
ਤੁਸੀਂ ਕਲਾਸ 'ਚ ਬੱਚੇ ਨੂੰ ਪੇਪਰ ਤੋਂ ਉਠਾਤਾ।
ਇੱਕ ਮਿੰਟ ਭਾਜੀ, ਮੈਂ ਮੈਮ ਮੈਂ ਗੱਲ ਸਮਝ ਰਹੀ ਹਾਂ, ਤੁਸੀਂ ਆਰਾਮ ਨਾਲ ਤਾਂ ਗੱਲ ਕਰੋ।
ਬੱਚੇ ਦੀ ਜ਼ਿੰਦਗੀ ਬਰਬਾਦ ਕਰਕੇ ਰੱਖ।
ਮੈਡਮ ਤਾਂ ਕੁੱਦ ਕੁੱਦ ਕੇ ਪਈ ਜਾਂਦੀ ਆ, ਅਸੀਂ ਆਰਾਮ ਨਾਲ ਗੱਲ ਕਰੀਏ ਕਿ ਦੇ ਕੇ ਭੁੱਲ ਗਏ।
ਇੱਕ ਮਿੰਟ।
ਉੱਚੀ
ਤੁਸੀਂ ਬੋਲਣ ਦੇ ਨਾਲ ਕਿਉਂ ਨਹੀਂ ਸਾਡੀ ਸੁਣਵਾਈ ਹੋ ਰਹੀ? ਹੈਡ ਆਫਿਸ ਤੋਂ ਨਹੀਂ ਆ ਰਿਹਾ ਫਿਰ ਦੱਸੋ, ਤੁਹਾਡਾ ਹੈਡ ਆਫਿਸ ਕਿੱਥੇ ਹੈ?
ਸਾਡਾ ਡਬਲ ਦੱਸ।
ਅਸੀਂ ਕਰ ਰਹੇ ਹਾਂ ਹੈਡ ਆਫਿਸ।
ਇੱਕ ਮਿੰਟ, ਗੱਲ ਤਾਂ ਸੁਣ ਲਓ।
ਕੀ ਸੁਣੀਏ ਮੈਡਮ, ਦੱਸੋ ਤੁਸੀਂ ਕੀ ਸੁਣੀਏ?
ਬੱਚੇ ਕੋਲੋਂ ਸਵੇਰੇ ਉਹਦੇ ਕੋਲੋਂ ਸ਼ੀਟ ਖੋਲੀ।
ਬੱਚੇ ਕੋਲੋਂ ਸਵੇਰੇ ਕਿਉਂ ਸ਼ੀਟ ਖੋਈ ਗਈ ਹੈ?
ਪੰਜ ਹਜ਼ਾਰ ਰੁਪਏ ਪਿੱਛੇ ਤੁਸੀਂ ਰਿਜ਼ਲਟ ਰੋਕ ਲੈਂਦੇ।
ਤੁਸੀਂ ਕਹਿ ਰਹੇ ਹੋ ਬੱਚਾ ਫੇਲ ਹੈ। ਚਲੋ, ਤੁਸੀਂ ਅਜੇ ਅਜੇ ਪੇਪਰ ਚੈੱਕ ਨਹੀਂ ਕੀਤਾ, ਕੁਝ ਨਹੀਂ ਕੀਤਾ, ਬੱਚੇ ਨੂੰ ਕਹਿਤਾ ਤੂੰ ਬੱਚਾ ਫੇਲ ਹੈ। ਬੱਚਾ ਘਰੇ ਡਿਪਰੈਸ਼ਨ 'ਚ ਚਲਾ ਗਿਆ ਮੇਰਾ। ਜੇ ਮੇਰੇ ਬੱਚੇ ਨੂੰ ਕੁਝ ਹੋ ਗਿਆ, ਮੈਂ ਇੱਕ ਇੱਕ ਨੂੰ ਮੈਂ ਛੱਡਾਂਗੀ ਨਹੀਂ।
ਪਰ ਬੱਚੇ ਚੱਲ
ਇੱਕ ਮਿੰਟ, ਤੁਸੀਂ ਗੱਲ ਤਾਂ
ਮੇਰੀ ਤੁਹਾਡੇ ਬੱਚੇ ਨਾਲ ਜਾਣ ਤੋਂ ਪਹਿਲਾਂ ਗੱਲ ਹੋਈ ਹੈ, ਸ਼ੀ ਸੈਡ ਕਿ।
ਤੇ ਗੱਲ ਤੋਂ ਕਰਦੇ ਜਾਂਦੀ ਹੈ, ਗੁੰਗੀ ਤੇ ਹੋਣੀ, ਗੁੰਗੀ ਤਾਂ ਹੋਣੀ ਹੈ, ਜਿਹੜੀ ਗੱਲ ਨਹੀਂ ਕਰੇਗੀ ਫਿਰ।
ਉਹ ਭੱਜ ਗਈ, ਉਧਰ ਬਾਹਰ ਗਈ, ਭੱਜ ਗਈ।
ਹੁਣ ਕਿਉਂ ਗਈ ਉਹ ਪ੍ਰਿੰਸੀਪਲ ਇੱਥੋਂ ਉੱਠ ਕੇ?
ਹਾਂ, ਹੁਣ ਨਿਕਲ ਗਈ ਉਧਰ ਨੂੰ।
ਚਲਾ ਐਸਐਸਪੀ ਤੇ ਪਹੁੰਚ ਗਿਆ ਫੋਨ, ਪਹੁੰਚ ਗਿਆ ਫੋਨ, ਚੱਲ।
ਚਲੋ ਬਸ, ਚੱਲ ਠੀਕ ਹੈ, ਕਰਤਾ ਇਹਨਾਂ ਦਾ, ਇਹਨਾਂ ਦੀ ਵੀਡੀਓ।
ਗੁਰੂ ਪਿਆਰਿਓ, ਮਾਪੇ ਇਦਾਂ ਕੁਰਲਾਣਗੇ ਕਿਉਂ ਨਾ, ਮਾਪੇ ਇਦਾਂ ਤੜਪਣ ਕਿਉਂ ਨਾ, ਕਿਉਂਕਿ ਜਿਹੜੇ ਵੱਡੇ ਵੱਡੇ ਸਕੂਲ ਵਿਦਿਆਲੇ ਖੋਲ ਕੇ ਬੈਠੇ ਹੋਏ ਨੇ, ਜਿੱਥੇ ਉਹਨਾਂ ਨੇ ਬੱਚਿਆਂ ਨੂੰ ਆਉਣ ਵਾਲੀ ਜ਼ਿੰਦਗੀ ਵਾਸਤੇ ਤਿਆਰ ਕਰਨਾ ਹੈ, ਪੜ੍ਹਾਉਣਾ ਹੈ, ਲਿਖਾਉਣਾ ਹੈ, ਜੇਕਰ ਉਹ ਅਦਾਰੇ ਸਿਰਫ ਤੇ ਸਿਰਫ ਪੈਸੇ ਦੀ ਭੁੱਖ ਪਿੱਛੇ ਆਮ ਲੋਕਾਂ ਦੀ ਛਿੱਲ ਲਾਹੁੰਦੇ ਰਹਿਣਗੇ ਤਾਂ ਅਜਿਹੇ ਮੰਜ਼ਰ ਸਾਨੂੰ ਆਏ ਸਾਲ ਦਿਖਦੇ ਹੀ ਰਹਿਣਗੇ ਜਦੋਂ ਵੀ ਪੇਪਰ ਸਾਹਮਣੇ ਆਣਗੇ। ਤੇ ਇਹ ਘਟਨਾ ਕਿਸੇ ਇੱਕ ਸਕੂਲ ਦੀ ਨਹੀਂ, ਇਸ ਵਾਰ ਬਹੁਤ ਸਾਰੇ ਅਲੱਗ-ਅਲੱਗ ਸਕੂਲਾਂ ਦੇ ਵਿੱਚੋਂ ਅਜਿਹੀਆਂ ਘਟਨਾਵਾਂ ਸਾਹਮਣੇ ਆਈਆਂ ਨੇ, ਜਿੱਥੇ ਗੇਟ ਦੇ ਬਾਹਰ ਖੜੇ ਹੋ ਕੇ ਬੀਬੀਆਂ ਨੇ ਆਪ ਗੇਟ ਭੰਨ ਪੁਲਿਸ ਨੂੰ ਬੁਲਾਇਆ, ਪਰ ਉਦੋਂ ਤੱਕ ਪੇਪਰ ਹੋ ਚੁੱਕੇ ਸਨ, ਬੱਚਿਆਂ ਦਾ ਇੱਕ ਸਾਲ ਬਰਬਾਦ ਹੋ ਚੁੱਕਿਆ ਸੀ। ਤਾਂ ਆਖਿਰ ਉਸ ਤੋਂ ਬਾਅਦ ਸਕੂਲ, ਪੁਲਿਸ ਅਤੇ ਪ੍ਰਸ਼ਾਸਨ ਕੀ ਜਵਾਬ ਦੇਵੇਗਾ ਉਹਨਾਂ ਬੱਚਿਆਂ ਨੂੰ ਜੋ ਮਨੋਂ ਟੁੱਟ ਚੁੱਕੇ ਹਨ, ਜਿਨ੍ਹਾਂ ਨੇ ਪੇਪਰਾਂ ਦੀਆਂ ਤਿਆਰੀਆਂ ਕੀਤੀਆਂ ਸੀ, ਜਿਨ੍ਹਾਂ ਨੂੰ ਇਹ ਸੀ ਕਿ ਅਸੀਂ ਪਤਾ ਨਹੀਂ ਕਿੰਨੇ ਪਰਸੈਂਟ ਮਾਰਕਸ ਦੇ ਨਾਲ ਪਾਸ ਹੋਵਾਂਗੇ, ਪਰ ਉਹਨਾਂ ਨੂੰ ਪੇਪਰ ਹੀ ਨਹੀਂ ਦੇਣ ਦਿੱਤਾ ਗਿਆ। ਫਿਰ ਅਜਿਹੀ ਕੰਡੀਸ਼ਨ ਦੇ ਵਿੱਚ ਅਗਰ ਕੋਈ ਬੱਚਾ ਗਲਤ ਕਦਮ ਚੱਕ ਲੈਂਦਾ ਹੈ ਤਾਂ ਇਹ ਤੁਸੀਂ ਦੱਸੋ।
ਕਿ ਉਸ ਦਾ ਆਖਿਰ ਫਿਰ ਜ਼ਿੰਮੇਵਾਰ ਕੌਣ ਹੋਵੇਗਾ? ਇਸ ਦੇ ਉੱਤੇ ਕਿਤੇ ਨਾ ਕਿਤੇ ਪੁਲਿਸ ਅਤੇ ਪ੍ਰਸ਼ਾਸਨ ਨੂੰ ਉਹਨਾਂ ਸਕੂਲਾਂ ਦੇ ਖਿਲਾਫ ਕੜੀ ਤੋਂ ਕੜੀ, ਸਖਤ ਤੋਂ ਸਖਤ ਕਾਰਵਾਈ ਕਰਨੀ ਬਣਦੀ ਹੈ, ਜਿਹੜੇ ਸਕੂਲ ਸਿਰਫ ਫੀਸ ਨਾ ਭਰੇ ਜਾਣ ਕਰਕੇ ਕਿਸੇ ਬੱਚੇ ਦਾ ਪੂਰਾ ਸਾਲ ਬਰਬਾਦ ਕਰ ਦਿੰਦੇ ਹੋਣ, ਇਹ ਹਵਾਲਾ ਦੇ ਕੇ ਕਿ ਸੀ ਬੀ ਐਸ ਈ ਦੀਆਂ ਇਹ ਗਾਈਡਲਾਈਨਸ ਨੇ। ਅਜਿਹੇ ਘਟੀਆ ਸਕੂਲਾਂ ਦੇ ਲਾਇਸੈਂਸ ਕੈਂਸਲ ਹੋਣੇ ਚਾਹੀਦੇ ਨੇ, ਮਾਨਿਅਤਾਵਾਂ ਰੱਦ ਹੋਣੀਆਂ ਚਾਹੀਦੀਆਂ ਨੇ, ਜਿਹੜੇ ਸਕੂਲ ਛੋਟੇ-ਛੋਟੇ ਬੱਚਿਆਂ ਦੇ ਭਵਿੱਖ ਦੇ ਨਾਲ ਸਿਰਫ ਚੰਦ ਪੈਸਿਆਂ ਪਿੱਛੇ ਖੇਡਦੇ ਹੋਣ। ਆਖਿਰ ਕਿਉਂ ਇਹਨਾਂ ਸਕੂਲਾਂ ਦੇ ਵਿੱਚ ਇੰਨੀ ਤਾਕਤ ਨਹੀਂ ਹੈ ਕਿ ਅਗਰ ਇੱਕ ਦੋ ਬੱਚੇ ਜੋ ਗਰੀਬ ਪਰਿਵਾਰ ਤੋਂ ਨੇ, ਅਗਰ ਉਹ ਫੀਸ ਨਹੀਂ ਭਰ ਸਕਦੇ ਤਾਂ ਉਹਨਾਂ ਨੂੰ ਪੇਪਰ ਦੇਣ ਦੀ ਇਜਾਜ਼ਤ ਦੇ ਦਿੱਤੀ ਜਾਵੇ? ਫੰਡਸ ਤਾਂ ਬਾਅਦ ਵਿੱਚ ਵੀ ਮੈਨੇਜ ਕੀਤੇ ਜਾ ਸਕਦੇ ਨੇ, ਪਰ ਨਹੀਂ, ਇਹਨਾਂ ਨੂੰ ਇਨਸਾਨੀਅਤ ਨਾਲੋਂ ਵੱਧ ਕੇ ਅੱਜ ਪੈਸਾ ਪਿਆਰਾ ਹੋ ਗਿਆ ਹੈ, ਕਿਉਂਕਿ ਇਹਨਾਂ ਲੋਕਾਂ ਦੀ ਜ਼ਹਿਨੀਅਤ ਪੈਸੇ ਤੋਂ ਸ਼ੁਰੂ ਹੋ ਕੇ ਸਿਰਫ ਪੈਸੇ ਤੇ ਹੀ ਖਤਮ ਹੋ ਜਾਂਦੀ ਹੈ। ਫਿਰ ਅਜਿਹੇ ਲੋਕਾਂ ਨੂੰ, ਅਜਿਹੇ ਵਿਦਿਆਲੇ ਚਲਾਉਣ ਵਾਲਿਆਂ ਨੂੰ, ਅਜਿਹੇ ਸਕੂਲ ਕਾਲਜਸ ਚਲਾਉਣ ਵਾਲਿਆਂ ਨੂੰ ਅਸੀਂ ਗੁਰੂ ਨਹੀਂ ਕਹਿ ਸਕਦੇ, ਸਿਰਫ ਤੇ ਸਿਰਫ ਦੁਕਾਨਦਾਰ ਹੀ ਕਹਾਂਗੇ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ, ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ, ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।